ਦੇ ਵਿੱਚ ਪੁਲਿਸ ਫਲੈਗ ਮਾਰਚ ਕੀਤਾ ਹੈ, ਕਿਸ ਸੰਬੰਧ ਵਿੱਚ ਸੀ?
ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਤੇ ਐਸਐਸਪੀ ਸਾਹਿਬ ਸ੍ਰੀ ਭਗੀਰਥ ਸਿੰਘ ਮੀਨਾ ਦੇ ਹੁਕਮ ਅਨੁਸਾਰ ਸ਼ਹਿਰ ਵਿੱਚ ਅਮਨ ਕਾਨੂੰਨ ਕਾਇਮ ਰੱਖਣ ਲਈ ਅਤੇ ਬਿਜ਼ਨਸਮੈਨ ਅਤੇ ਵਪਾਰੀਆਂ ਦੇ ਕਈ ਵਾਰੀ ਦਿਲ 'ਚ ਉਹ ਹੋ ਜਾਂਦਾ ਵੀ ਦਹਿਸ਼ਤ ਦਾ ਮਾਹੌਲ ਜਿਹਾ ਫੈਲਿਆ ਹੋਣ ਕਰਕੇ, ਆਲੇ ਦੁਆਲੇ ਵਾਰਦਾਤਾਂ ਹੋਣ ਕਰਕੇ, ਉਹਨਾਂ 'ਤੇ ਕੰਟਰੋਲ ਕਰਨ ਲਈ ਅਤੇ ਲੋਕਾਂ ਦੇ ਦਿਲਾਂ 'ਚੋਂ ਡਰ ਕੱਢਣ ਲਈ ਅਤੇ ਅਮਨ ਸ਼ਾਂਤੀ ਕਾਇਮ ਰੱਖੀ ਸ਼ਹਿਰ ਸ਼ਹਿਰ 'ਚ ਰੱਖਣ ਲਈ ਇਸ ਕਰਕੇ ਫਲੈਗ ਮਾਰਚ ਕੀਤਾ ਗਿਆ, ਕਿਉਂਕਿ ਸਾਰੇ ਥਾਣਿਆਂ ਦੇ ਐਸਐਚਓ ਸਾਹਿਬ ਨੂੰ ਨਾਲ ਲੈ ਕੇ ਕੋਈ ਮਾੜਾ ਅਨਸਰ ਇੱਧਰ ਸ਼ਹਿਰ 'ਚ ਕੋਈ ਗ- ਮਾੜੀ ਅ, ਹਰਕਤ ਨਾ ਕਰ ਸਕੇ। ਇਸ ਕਰਕੇ ਅਮ ਅਮਨ ਕਾਨੂੰਨ ਕਾਇਮ ਕਰਨ ਰੱਖਣ ਲਈ ਸ਼ਹਿਰ ਵਿੱਚ ਆਪਣਾ ਫਲੈਗ ਮਾਰਚ ਕੀਤਾ ਗਿਆ।
ਇਹ।
ਸਰ, ਦੋ ਦਿਨ ਪਹਿਲਾਂ ਬੱਸ ਸਟੈਂਡ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੁਝ ਫਾਇਰਿੰਗ ਦੇ ਕੁਝ ਤੇ ਇੱਕ ਦੂਜੇ ਦੇ ਸੱਟਾਂ ਮਾਰੀਆਂ ਗਈਆਂ ਸੀ, ਕੀ ਮ- ਉਹਦੇ ਵਿੱਚ ਕੀ ਕਾਰਵਾਈ ਹੋਈ?
ਉਹ ਮੁੰਡੇ ਕਾਲਜ ਪੜ੍ਹਦੇ ਸੀ, ਆਈਟੀਆਈ ਸੀਗਾ ਮੁੰਡਾ ਗਿਆ ਹੋਇਆ। ਥੋੜ੍ਹੀ ਮੋਟੀ ਗੱਲ ਤੇ ਬਹਿਸ ਹੋਈ ਸੀ, ਕੋਈ ਫਾਇਰ ਫੂਰ ਦੀ ਅਜੇ ਕਲੀਅਰ ਗੱਲ ਨਹੀਂ ਹੋਈ। ਉਹਨਾਂ ਦੇ ਖਿਲਾਫ ਜਿਹੜੇ ਮੁੰਡੇ ਦੂਸਰੇ ਸੀ ਤਿੰਨ ਚਾਰ ਨੇ, ਉਹਨਾਂ ਤੇ ਕੁੱਟਮਾਰ ਕਰੀ ਸੀਗੀ, ਉਹਨਾਂ ਦੇ ਬਰਖਿਲਾਫ ਕਾਰਵਾਈ ਕੀਤੀ ਗਈ ਆ। ਸਿਟੀ ਬੁਢਲਾਡਾ ਵਿੱਚ ਮੁਕੱਦਮਾ ਦਰਜ ਕੀਤਾ ਗਿਆ।
ਜਿਹੜੇ ਇਹੋ ਜਿਹੇ ਹੋਰ ਮਾੜੇ ਸ਼ਰਾਰਤੀ ਜਿਹੜੇ ਨੌਜਵਾਨ ਨੇਗੇ, ਉਹਨਾਂ ਨੂੰ ਕੀ ਮੈਸੇਜ ਹੈਗਾ?
ਉਹਨਾਂ ਨੂੰ ਮੈਸੇਜ ਕੋਈ ਵੀ ਜੋ ਖੜਾ ਮਿਲਦਾ, ਸਾਡੀ ਪੁਲਿਸ ਪਾਰਟੀ ਪੁਲਿਸ ਕਰਕੇ ਮਾੜੇ ਅਨਸਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਕੋਈ ਵੀ ਬ- ਕਿਸੇ ਦੇ ਵੀ ਅਹ, ਕੋਈ ਗਲਤ ਕੰਮ ਕਰ ਰਿਹਾ ਜਾਂ ਕੋਈ ਹੋਰ ਲੜਾਈ ਝਗੜਾ ਕਰ ਲਿਆ, ਉਹਦੇ ਬਰਖਿਲਾਫ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ ਸਾਡੇ ਪੁਲਿਸ ਅ, ਵਿਭਾਗ ਵੱਲੋਂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।